ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਖਤ। ਸਾਨੂੰ ਸਾਰਿਆਂ ਨੂੰ ਪਤਾ ਹੀ ਆ ਦੋ ਭਰਾ ਰਗਾ ਬੈਠੇ ਆ ਹਨੀ ਵੀਰ ਜਾਂ ਪੈਂਤਲ ਵੀਰ ਅੰਨਾ ਦਾ ਕਈ ਦਿਨਾਂ ਤੋਂ 20 ਸਾਲਾਂ ਤੋਂ ਮਸਲਾ ਉੱਜਿਆ ਆ ਬਹੁਤ ਜ਼ਿਆਦਾ ਲੋਗੋ ਚੀਜ਼ ਦਾ ਸਵਾਦ ਲੈਂਦੇ ਆ ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ ਸਾਡੇ ਪਰਿਵਾਰਾਂ ਉਹ ਪਰ ਇੱਕ ਦੂਜੇ ਪਰਿਵਾਰ ਨੂੰ ਬੋਲਦੇ ਬੋਲਦੇ ਸੀ ਸਾਡੇ ਦੋਨੇ ਏਰੀਆ ਦੇ ਆ ਭਰਾ ਨੇ ਮੇਰੇ ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ ਅੱਜ ਤੋਂ ਬਾਅਦ ਨੰਗ ਤੇ ਪ੍ਰਿੰਟਰ ਵੀਰ ਨੰਗ ਰਹੇ ਨਹੀਂ ਕਦੇ ਵੀ ਆਪ ਦੇ ਕਿਸੇ ਫੈਮਿਲੀ ਮੈਟਰ ਦਾ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਆਕ ਤੇ ਦੂਜੇ ਨੂੰ ਨਹੀਂ ਬੋਲਣਾ ਹੈ ਤੇ ਜਿਹੜੇ ਇਹਨਾਂ ਨੇ ਕੇਸ ਨੇ ਇਤਿਹਾਸਤਾ ਨੇ ਉਹ ਜਦੋਂ ਵਾਪਸ ਰਹਿਣਗੇ ਤੇ ਬਾਕੀ ਤੁਹਾਨੂੰ ਆਪ ਦੇ ਮੂੰਹ ਤੋਂ ਦੋਨੇ ਵੀਰਾਂ ਨੂੰ ਫੁਰਨਾ ਆਪ ਦੇ ਵਿਚਾਰਾਂ ਤੋਂ ਹੀ ਕਰਨਾ ਸੋਸ਼ੀਅਲ ਸਾਰਮ ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ ਅਸੀਂ ਆਪ ਵੀ ਠੀਕ ਹੈ ਚਲੋ ਕਿਸੇ ਦਾ ਦੇਮੀ ਕਰਦਾ ਹੁੰਦਾ ਪਰ ਜੋ ਵੀ ਸਰਕਮਸਟੈਂਸਿਸ ਹੋਏ ਆ ਮੈਂ ਆਪਣੀ ਗਲਤੀ ਮੰਨਦਾ ਕਿ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਮੇਰੇ ਕੋਲ ਸੇ ਭੈਣ ਨੂੰ ਗਲਤ ਕਹਿੰਨੇ ਆ ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ ਬਾਈ ਰਿੱਕੀ ਜਨੌਲ ਨੇ ਦੋ ਤਿੰਨ ਦਿਨ ਤੋਂ ਬਿਠਾਇਆ ਸੀ ਗੱਲਬਾਤ ਕਰਦੇ ਸੀ ਜੋ ਸਾਡੇ ਕਈ ਡਾਊਟ ਸੀ ਕੋਈ ਗੱਲਾਂ ਸਹੀ ਵੀ ਸੀ ਕੋਈ ਡਾਊਟ ਵੀ ਸੀ ਉਹ ਕੱਢੇ ਆ ਜਦ ਮੈਂ ਇਹਦੇ ਛਾਂ ਇਹਦੇ ਫਾਦਰ ਸਾਹਿਬ ਦੀ ਇਹਦੇ ਮਦਰ ਭੈਣ ਭੂਦੇ ਬਾਰੇ ਕੁਝ ਬੋਲਿਆ ਤਾਂ ਮੈਂ ਉੱਤੇ ਸੌਰੀ ਫੀਲ ਕਰਦਾ ਤੇ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ ਉਹ ਮੈਂ ਵਾਪਸ ਲਵਾਂਗਾ ਰਿੱਕੀ ਬਰੇਮਰੇ ਜਵਾਨ ਆ ਤੇ ਬਾਕੀ ਵੀ ਇਹਨਾਂ ਨਾਲ ਗੱਲ ਕਰ ਲਵਾਂਗਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵਾਇਪੁਰਜੀ ਕਹਤਾਲ ਸਾਹਿਬ ਵਾਇਪੁਰਜੀ ਕੀ ਫਤਿਹ ਰਿੱਕੀ ਬਾਈ ਵੱਡਾ ਭਰਾ ਜਿੱਦਾ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੁੰਦੇ ਆ ਸਿਆਣੀ ਗੱਲ ਕਰਦੇ ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ ਲੜਕੀਆਂ ਦੇ ਵਿਆਹ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਹੇ ਆ ਤੋ ਵਧੀਆ ਦੇਖੋ ਇਨਸਾਨ ਗਲਤੀਆਂ ਦਾ ਪੁੱਤਲਾ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਤੁਲਿਆ ਬਾਈ ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਜਦੋਂ ਕੋਈ ਗੱਲਾਂ ਇਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਆ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਅੱਜ ਦੀ ਤਰੀਕ 'ਚ ਹਨੀ ਦੀ ਮੰਮੀ ਮੇਰੀ ਨੂੰ ਇਸ ਤੋਂ ਬਾਅਦ ਮੈਂ ਕੋਈ ਲਫ਼ਜ਼ ਨਹੀਂ ਬੋਲਣਾ ਨਾ ਇਸ ਤੋਂ ਬਾਅਦ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨੂੰ ਠੀਕ ਆ ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰ ਦਿਆਂਗਾ ਆਈ ਗੁੱਡ ਆਈ ਮੈਂ ਆਪ ਹੀ ਆਪਣੇ ਦੇਖੋ ਬਾਕੀ ਰਹੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ ਪਰਿਵਾਰ ਤੇ ਨਾ ਜਾਓ ਠੀਕ ਆ ਤੁਸੀਂ ਆਪ ਦੀ ਲੜਾਈ ਲੜੋ ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੈ। ਇੰਨਾ ਗੱਲਾਂ ਕਰਨ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ। ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ। ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ। ਬਿਲਕੁਲ ਬਿਲਕੁਲ। ਠੀਕ ਆ ਨਾ? ਇਹਨਾਂ ਗੱਲ ਹੋਈ ਸੀ। ਮੈਂ ਤੁਹਾਨੂੰ ਇਹ ਓਨ ਕੈਮਰਾ ਵੀ ਕਰ ਦਿੰਦਾ ਜੇ ਉਹ ਕੋਈ ਗੱਲ ਹੈ ਤਾਂ ਵੀ ਮਨ ਬੋਲਦਾ ਹੀ ਹੈ, ਟੋਕਦਾ ਹੀ ਹੈ ਉਹ। ਮਤਲਬ ਵੀਰ ਕੋਈ ਇਹ ਨਹੀਂ ਵੀ ਇੰਨਾ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਹੈ। ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹੰਨੀ ਨਾਲ ਵੀ ਯਾਰ ਨਵਜੀਤ ਬੈਠਦੇ ਆ। ਬਈ ਉਹਦੇ ਬਾਰੇ ਜੋ ਵੀ ਹੈ ਉਹ ਮੰਨੀ ਨੇ ਸੋਰੀ ਮੰਗੀ ਜੀ ਬਿਲਕੁਲ ਆਪਣਾ ਭਰਾ ਏ ਛੋਟਾ ਵੱਡੀ ਗੱਲ ਆ ਠੀਕ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਮੈਂ ਕੋਸ਼ਿਸ਼ ਕਰਾਂਗਾ ਜਿੱਦਨ ਮੈਨੂੰ ਹੰਨੀ ਤੇ ਮੰਮੀ ਮਿਲਣਗੇ ਵੀ ਮੈਂ ਉਹਦੇ ਪੈਰੀ ਹੱਥ ਲਾ ਕੇ ਤੁਹਾਡਾ ਨਾ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ ਥੈਂਕ ਯੂ ਠੀਕ ਆ ਬਾਈ ਜਿਵੇਂ ਕਰਤਾ ਰਿਕੀ ਵੀ ਰਹਿਣਾ ਜਿਵੇਂ ਕਹਤਾ ਉਵੇਂ ਕਰਤਾ ਅਸੀਂ ਅੱਜ ਤਰੀਕ 17 17 ਨੂੰ ਜਵਾਨ ਦੇ ਕੇ ਬਾਕੀ ਬਾਈ ਦੇਖੋ ਜੀ ਬੂਟਾਂ ਦੀਆਂ ਮੀਡੀਆ ਪਾਉਣੀਆਂ ਕੰਮ ਕਰਨੀਆਂ ਹਾਂ ਉਹ ਤਾਂ ਕਰੋ ਕਿ ਪਹਿਲਾਂ ਸਾਡਾ ਇਹ ਨਾ ਹੋਵੇ ਵੀ ਅੱਗੇ ਇੱਕ ਸਮਝ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ ਹੈ ਬਾਕੀ ਉਹ ਤੁਹਾਡਾ ਬਣਦਾ ਕੋਈ ਦੇਖੋ ਇਹਦੇ ਨਾਲ ਕੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ ਠੀਕ ਹੈ ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੀ ਵਾਲੀ ਹੈ ਹੁਣ ਓਪਨਿੰਗ ਤੇ ਆਲਾ ਦਰਾ ਹਾਂ ਕੋਈ ਨਹੀਂ ਤੂੰ ਵੀ ਆਉਣਾ ਹਾਂ ਅਸੀਂ ਸਾਡੇ ਬਾਈ ਤਰੀ ਨੂੰ ਬਾਈ ਨੂੰ ਇਹ ਇੱਕ ਇਹਦੇ ਦਰਾਹੇ ਇੱਕ ਨੂੰ ਨਾਲ ਸੋ ਰਲ ਕੇ ਜਿਵੇਂ ਵੀ ਹੋਊਗਾ ਦਰਾ ਕਿ ਸ਼ਾਮ ਦੇ ক্লাব ਨਹੀਂ ਕਦੀ ਵੀ ਬੋਲਾਂਗੇ ਤੋ ਪੰਜਾਬ ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨੀ ਚਾਹੀਦੀ ਐ ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਐ ਵੀ ਜਦੋਂ ਬਹੁਤ ਵੱਡਾ ਇਸ ਟਾਈਮ ਪਹਿਲੇ ਤੱਕ ਡਾੜਾ ਜਿਹਾ ਆਇਆ ਸੀ ਭਾਈ ਸੰਦੀਪ ਸਨਿਆ ਦਾ ਦੇਖੋ ਭਾਈ ਇਹਦਾ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ ਗੋਗੇਟ ਘੁੰਮਣ ਸਾਹਿਬ ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਇਤਿਹਾਸ ਹੈ ਧੰਨਵਾਦ ਐ ਵੀ ਉਹ ਹਰੇਕ ਜانے 5000 ਦੀ ਬੰਦੇ ਨਾਲ ਖੜਦੇ ਨੇ ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਭਾਈ ਸੰਦੀਪ ਸਿੰਘ ਸਣੀ ਦੇ ਤਿੰਨ ਕਸ਼ਹਰੇ ਹੋਂ ਨਾਲ ਬੜੇ ਹੋਏ ਮਿਲਿਆ ਐਨਾਂ ਜਦਦਰ ਕੀਤਾ ਵਾ ਸੋ ਸਾਨੂੰ ਇਹ ਚੀਜ਼ਾਂ ਦੇਖ ਕੇ ਹਰਾਂ ਨੂੰ ਦੇਖ ਕੇ ਆਪ ਸ਼ਰਮ ਆ ਫੀਲ ਹੁੰਦੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਆ ਤੇ ਇਹ ਪੰਜਾਬ ਚ ਚੱਲ ਕੀ ਰਿਹਾ ਸੋ ਗੁਰੂ ਸਾਹਿਬ ਕਿਰਪਾ ਜੀ ਕਿਵੇਂ ਬਰਾ ਸਿਆਣੇ ਨੇ ਉਸ ਮੇਸਜ ਨਾਲ ਸਾਨੂੰ ਸਮਝ ਬਖਸ਼ਣ ਕੋਈ ਵੱਡਾ ਬੰਦਾ ਚਾਹੀਦਾ ਸੀਗਾ ਵੀ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ ਬਾਈ ਸੰਦੀਪ ਵੀ ਆਪਣਾ ਪ੍ਰਭਾਸੀ ਉਹਦੀ ਦਿਲੋਂ ਰਿਸਪੈਕਟ ਕਰਦੇ ਆ ਬਾਈ ਕਿ ਵੀਰਾਉਣ ਦੋਨਾਂ ਜੀ ਬੈਠ ਕੇ ਬਾਈ ਨੇ ਦੋ ਤਿੰਨ ਦਿਨ ਤੋਂ ਹੁਣ ਸਾਨੂੰ ਬੁਲਾ ਕੇ ਕਿਵੇਂ ਦੱਸ ਦਿਆਂ ਮੈਂ ਇਹ ਹੀ ਦੱਸ ਦਵਾਂ ਮੈਂ ਵੀਰ ਨੂੰ ਕਰਕੇ ਦੇ ਨੇ ਫੋਨ ਕਰਕੇ ਮੈਂ ਕਿਹਦੀ ਵੀਰੇ ਨਾਲ ਗੱਲ ਹੋਈ ਹੈ ਇਹਦਾ